ਤੇ ਜਿਹੜਾ 2026 ਨੂੰ ਆਗਾਜ਼ ਹੋਇਆ ਲੈ ਕੇ ਦੂਸਰਾ ਦਿਨ ਹੈ, ਉਹ ਕਿਸ ਤਰ੍ਹਾਂ ਵੇਖੋ ਦੇਖਿਆ ਜਾ ਰਿਹਾ?
ਮੈਂ ਪ੍ਰਿਤਪਾਲ ਸਿੰਘ ਆਹਲੂਵਾਲੀਆ, chairman IIA Punjab chapter, director Ludhiana smart city. Intex expo ਜਿਹੜੀ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡ ਸਾਹਨੇਵਾਲ ਵਿਖੇ ਲੱਗੀ ਹੈ ਤੇ ਬੜੇ ਹਰਸ਼ੋ ਉਲਾਸ ਨਾਲ ਮਤਲਬ ਲੋਕ ਇੱਥੇ ਆ ਰਹੇ ਨੇ। ਤੇ ਕਮਾਲ ਦੀ ਗੱਲ ਤਾਂ ਇਹ ਹੋ ਗਈ ਕਿ ਮੈਂ ਸੋਚਿਆ ਸੀ ਕਿ ਪਿਛਲੀ ਵਾਰ Intext expo 'ਚ ਬਹੁਤ ਇਹਨਾਂ ਨੇ ਜ਼ੋਰ ਲਾ ਲਿਆ ਤੇ ਅਗਲੀ ਵਾਰ ਸ਼ਾਇਦ ਮਤਲਬ ਕਿੱਦਾਂ ਦਾ ਹੋਏਗਾ ਪ੍ਰੋਗਰਾਮ, ਪਰ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਵੱਧ ਚੜ੍ਹ ਕੇ ਪ੍ਰੋਗਰਾਮ ਹੈ। ਤੇ ਉਹਦੇ ਨਾਲ ਐਗਜ਼ੀਬਿਸ਼ਨ ਦੀਆਂ ਜਿਹੜੀਆਂ ਸਟਾਲਸ ਨੇ, ਬੜੀਆਂ ਨਵੀਆਂ ਸਟਾਲਸ ਲਗਾਈਆਂ ਨੇ, ਮਤਲਬ ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਇੱਥੇ ਅਵੇਲੇਬਲ ਹੈ। ਤੇ ਪਲੱਸ ਇੰਨੀ ਵੱਡੀ ਐਗਜ਼ੀਬਿਸ਼ਨ ਤੇ ਐਡੀ ਵੱਡੀ ਫੁੱਟਫਾਲ ਤੋਂ ਬਾਅਦ ਅਰੇਂਜਮੈਂਟ ਇੰਨਾ ਵਧੀਆ ਲੱਗ ਰਿਹਾ ਮੈਨੂੰ ਕਿ ਮਤਲਬ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ, ਨਾ ਤਾਂ ਪਾਰਕਿੰਗ ਵਾਸਤੇ, ਨਾ ਕਿਤੇ ਆਉਣ ਜਾਣ ਵਾਸਤੇ। ਨਹੀਂ ਤਾਂ ਕਈ ਵਾਰ ਆਪਾਂ ਜਦ ਐਡਾ ਵੱਡਾ ਇੱਕ ਮੇਲਾ ਲਗਾ ਲੈਂਦੇ ਆ ਨਾ ਜੀ, ਕਿ ਮਤਲਬ ਤੁਸੀਂ 200 250 ਸਟਾਲਸ ਲਗਾ ਤਾਂ ਲੈਂਦੇ ਹੋ ਕਈ ਵਾਰ ਬਾਈ ਚਾਂਸ, ਵੈਸੇ ਤਾਂ ਮੈਂ ਦੇਖਿਆ ਨਹੀਂ ਕਦੀ 200 ਸਟਾਲ ਇੱਦਾਂ ਲੱਗੀਆਂ ਇਕੱਠੀਆਂ, ਪਰ ਜੇ ਇੰਨੇ ਨੂੰ ਮੈਨੇਜਮੈਂਟ ਕਰਨੀ ਬਹੁਤ ਜਿਹੜੀ ਜ਼ਰੂਰੀ ਹੈ, ਉਹ Intext expo 'ਚ ਬਹੁਤ ਅੱਛੇ ਤਰੀਕੇ ਨਾਲ ਕੀਤੀ ਜਾ ਰਹੀ ਹੈ। ਪਾਰਕਿੰਗ ਦੇ ਅਰੇਂਜਮੈਂਟ ਬੜੇ ਢੁਕਵੇਂ ਨੇ, ਲੋਕਾਂ ਦੇ ਬੈਠਣ ਦੇ ਅਰੇਂਜਮੈਂਟ ਢੁਕਵੇਂ ਨੇ। ਔਰ ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਅੱਜ ਇੱਥੇ ਮੈਂ ਦੇਖ ਰਿਹਾ, ਦੇਖੋ ਪੰਜਾਬ ਸਰਕਾਰ ਦੀਆਂ ਗੱਡੀਆਂ ਜਿਹੜੀਆਂ ਨੇ, ਆਹ ਚਾਰ ਪੰਜ ਪੰਜਾਬ ਸਰਕਾਰ ਦੀਆਂ ਗੱਡੀਆਂ ਹੁਣ ਆਈਆਂ ਨੇ ਤੇ ਇੱਥੇ ਮੰਤਰੀ ਜੀ ਨੇ ਅੱਜ ਆਉਣਾ ਹੈਗਾ, ਇੱਥੇ chief town planner, senior town planners ਇੱਥੇ ਆ ਰਹੇ ਨੇ। ਮਤਲਬ ਕਾਫੀ ਜਿਹੜੇ ਸੀਨੀਅਰ ਬੰਦੇ ਨੇ ਉਹ ਵੀ ਅਟੈਂਡ ਕਰ ਰਹੇ ਨੇ, ਜਿੱਥੇ ਪਬਲਿਕ ਅਟੈਂਡ ਕਰ ਰਹੀ ਹੈ, ਜਿੱਥੇ ਆਰਕੀਟੈਕਟਸ ਦਾ ਤਾਂ ਮੇਰੇ ਖਿਆਲ ਦੇ ਵਿੱਚ ਇੱਥੇ ਮਤਲਬ ਮੈਨੂੰ ਲੱਗਦਾ ਜੀ ਇੱਥੇ ਕਰੀਬਨ, ਢਿੱਲੋਂ ਸਾਹਿਬ, ਹੋਣਾ ਕੋਈ 1000 ਕੁ ਦੇ ਕਰੀਬ ਆਰਕੀਟੈਕਟਸ ਐਂਡ ਪਲੈਨਰਸ ਦਾ ਜਿਹੜਾ ਫੁੱਟਫਾਲ ਹੁਣ ਤੱਕ ਜਿਹੜਾ ਇਹ ਚੱਲ ਰਿਹਾ। ਮਤਲਬ ਇਹ ਦਿਨ ਪਰ ਦਿਨ ਗਿਣਤੀ ਵੱਧਦੀ ਜਾ ਰਹੀ ਹੈ। ਹੁਣ ਦੇਖਦੇ ਹਾਂ, ਢਿੱਲੋਂ ਸਾਹਿਬ ਮੇਰੇ ਖਿਆਲ ਤਾਂ ਸੰਭਾਲ ਲੈਣਗੇ। ਬਹੁਤ ਅੱਛੀ ਗੱਲ ਹੈਗੀ ਹੈ ਕਿ ਅੱਛੀ ਮੈਨੇਜਮੈਂਟ ਕੀਤੀ ਹੈ ਜੀ।
ਢਿੱਲੋਂ ਸਾਹਿਬ, ਲਗਾਤਾਰ ਦੇਖਦੇ ਹੋ, ਘਰੇ ਵਿਆਹ ਹੁੰਦਾ, ਉਹਨੂੰ ਕਰਨਾ ਔਖਾ ਹੁੰਦਾ ਹੈ, ਲੇਕਿਨ ਇੱਥੇ ਤੁਸੀਂ ਇੰਨੇ ਬੰਦਿਆਂ ਨੂੰ ਸੰਭਾਲ ਰਹੇ ਹੋ, ਇੱਕ ਮੈਨੇਜਮੈਂਟ ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ, ਇਹ ਜਿਹੜਾ ਸ਼ੋਅ ਹੈ, ਇਹ Indian Institute of Architects Punjab Chapter, Ludhiana Centre, Ludhiana Architect Association, NPC, ਸਾਡੇ ਨਾਲ ਇੰਨੇ ਲੋਕ, ਇੰਨੀ ਇੰਡਸਟਰੀ ਜੁੜੀ ਹੋਈ ਹੈ, ਤਾਂ ਇਹ ਕੋਈ ਔਖਾ ਕੰਮ ਨਹੀਂ ਹੈ। ਵਾਲੀਆ ਸਾਹਿਬ ਨੇ ਸਾਰਾ ਕੰਮ ਸੰਭਾਲ ਰੱਖਿਆ, ਇਹਨਾਂ ਦੀ ਟੀਮ ਬਹੁਤ ਲੱਗੀ ਹੋਈ ਹੈ, ਤਾਂ ਇਹ ਸਾਰੇ ਮਿਲ ਜੁਲ ਕੇ ਹੈ। ਇਹ ਇੰਡਸਟਰੀ ਦਾ ਸ਼ੋਅ ਹੈ ਤੇ ਇੰਡਸਟਰੀ ਹੀ ਇਹਨੂੰ ਆਪਣੇ ਆਪ ਹੀ ਸੰਭਾਲ ਲੈਂਦੀ ਹੈ।
ਇੱਕ ਐਕਸਪੋ ਦੀ ਗੱਲ ਕਰ ਰਹੇ ਹਾਂ ਆਪਾਂ, ਇੱਕ ਤੁਸੀਂ ਬਿਜ਼ਨਸ ਸੈਂਟਰ ਮੰਗਦੇ ਸੀਗੇ, ਲੇਕਿਨ ਤੁਸੀਂ ਇੱਕ ਸਰਕਾਰ ਤੋਂ ਮੰਗਦੇ, ਲੇਕਿਨ ਸਰਕਾਰ ਤੋਂ ਬਿਨਾਂ ਤੁਸੀਂ ਇੱਕ ਇਹ ਇਨੀਸ਼ੀਏਟਿਵ ਲੈ ਕੇ ਸ਼ੁਰੂ ਕੀਤਾ। ਤੇ ਕਿਸ ਤਰ੍ਹਾਂ ਲੱਗ ਰਿਹਾ ਸਰ ਇਸ ਸਮੇਂ ਲੋਕਾਂ 'ਚ ਕਿੰਨਾ ਉਤਸ਼ਾਹ ਜਿਹੜਾ ਵਪਾਰੀਆਂ ਦੇ?
ਨਹੀਂ, ਬਹੁਤ ਉਤਸ਼ਾਹ ਹੈ ਔਰ ਸਰਕਾਰ ਦੀ ਵੀ ਸਾਨੂੰ ਫੁੱਲ ਸਪੋਰਟ ਹੈ। ਸਰਕਾਰ ਦੀ ਸਰਕਾਰ ਆਪ ਹਾਜ਼ਰ ਹੋ ਰਹੀ ਹੈ, ਸਰਕਾਰ ਦੇ ਨਾਲ ਹੀ ਇਹ ਸਭ ਕੁਝ ਹੋ ਰਿਹਾ।
ਸਰਕਾਰ ਆਪ ਹਾਜ਼ਰ ਹੋ ਰਹੀ ਹੈ।
ਤਾਂ ਮੈਂ ਤਾਂ ਸਪੈਸ਼ਲ ਕਹੂੰਗਾ, ਸਾਡੇ ਅਰੋੜਾ ਜੀ ਜਿਹੜੇ ਮੰਤਰੀ ਹੈ, ਉਹ ਤਾਂ ਹੈ ਹੀ ਬਹੁਤ ਹੀ ਬ੍ਰਿਲੀਅੰਟ ਜਾਂ ਕਹਿ ਲਓ ਤੁਸੀਂ ਅਗਾਂਹ ਵਧੂ ਸੋਚ ਹੈ। ਪੰਜਾਬ ਦੇ ਬੜੇ ਮਸਲੇ ਜਿਹੜੇ ਪਿਛਲੇ ਕਈ ਦਹਾਕਿਆਂ ਤੋਂ ਫਸੇ ਹੋਏ ਸੀ, ਉਹ ਉਹਨਾਂ ਨੇ ਮਿੰਟੋ ਮਿੰਟ ਹੀ ਆ ਕੇ ਸਹੀ ਕਰਾਤੇ। ਤਾਂ ਬਹੁਤ ਹੀ ਸਪੋਰਟ ਹੈ ਜੀ ਸਭ ਸਾਰੀ ਸਰਕਾਰ ਦੀ।
ਤੇ ਵਪਾਰੀ ਇਹਨੂੰ ਕਿਸ ਤਰ੍ਹਾਂ ਦੇਖਦੇ ਸਰ?
ਵਪਾਰੀ ਸਾਡੇ ਬਹੁਤ ਖੁਸ਼ ਨੇ, ਕਿਉਂਕਿ ਪੂਰੀ ਜਿਹੜੀ ਇੱਥੇ ਇੰਟਰੈਕਸ਼ਨਸ ਹੋ ਰਹੀਆਂ, ਜਿਹੜੀਆਂ B2B meetings ਹੋ ਰਹੀਆਂ, ਤਾਂ ਉਹਦੇ ਨਾਲ ਬਿਜ਼ਨਸ ਜਨਰੇਟ ਹੋ ਰਿਹਾ। ਵਪਾਰੀ ਸਾਡੇ ਬਹੁਤ ਖੁਸ਼ ਨੇ।
ਹਾਂਜੀ ਸਰ, ਸ਼ੁਰੂ ਕਰੋ ਜੀ। ਪਹਿਲਾਂ ਤਾਂ ਜੀ ਮੈਂ ਵਧਾਈ ਦਿੰਦਾ ਸਾਰੇ ਆਰਗੇਨਾਈਜ਼ਰ ਨੂੰ। Intext 2 ਜਦੋਂ ਮੈਨੂੰ ਇਨਵਾਈਟ ਕੀਤਾ ਗਿਆ, ਮੈਨੂੰ ਨਹੀਂ ਪਤਾ ਸੀਗਾ ਕਿ ਐਡੀ ਵਧੀਆ ਐਗਜ਼ੀਬਿਸ਼ਨ ਹੈ। ਮੈਂ ਤੁਹਾਡੇ ਜ਼ਰੀਏ ਸਾਰੇ ਲੁਧਿਆਣਿਆਂ ਨੂੰ, ਲੁਧਿਆਣੇ ਵਾਸੀਆਂ ਨੂੰ ਔਰ ਪੰਜਾਬ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜ਼ਰੂਰ ਆਓ, ਇਹ ਐਗਜ਼ੀਬਿਸ਼ਨ ਜ਼ਰੂਰ ਦੇਖੋ। ਅਗਲੇ 2 ਦਿਨ ਹੈਗੀ ਹੈ, ਨਹੀਂ ਤਾਂ ਤੁਸੀਂ ਕੁਝ ਮਿਸ ਕਰੋਗੇ। ਤੁਸੀਂ ਚਾਹੇ ਕੋਈ ਕਮਰਸ਼ੀਅਲ ਅਦਾਰਾ ਬਣਾ ਰਹੇ ਹੋ, ਘਰ ਬਣਾ ਰਹੇ ਹੋ, ਕੋਈ ਫੈਕਟਰੀ ਬਣਾ ਰਹੇ ਹੋ, ਕੁਝ ਵੀ ਬਣਾ ਰਹੇ ਹੋ, ਕੋਈ ਵੀ ਤੁਹਾਡਾ ਪਲਾਨ ਹੈ ਕੰਸਟਰਕਸ਼ਨ ਕਰਨ ਦਾ, ਰੈਨੋਵੇਸ਼ਨ ਕਰਨ ਦਾ, ਇੱਥੇ ਜ਼ਰੂਰ ਆਓ ਔਰ ਦੇਖੋ ਕਿੰਨੇ ਕਮਾਲ ਦੇ ਪ੍ਰੋਡਕਟਸ ਡਿਸਪਲੇ ਕੀਤੇ ਗਏ ਆ।
ਸਰ, ਅੱਜ ਪੰਜਾਬ ਨੂੰ ਕਿੱਥੇ ਦੇਖਦੇ ਹੋ ਤੁਸੀਂ? ਅੱਜ ਤੋਂ 4 ਸਾਲ ਪਹਿਲਾਂ ਇੰਡਸਟਰੀ ਦੀ ਕਿੱਦਾਂ ਦੀ ਸੀ ਤੇ ਅੱਜ ਕਿੱਥੇ ਖੜੀ ਹੈ, ਕਿੱਥੇ ਹੈਗੀ?
ਇੰਡਸਟਰੀ ਜੀ ਅਸੀਂ ਬਹੁਤ ਜ਼ਿਆਦਾ ਇਨਵੈਸਟਮੈਂਟਸ ਆ ਰਹੀਆਂ। ਸਾਡੀ ਸਟੇਟ ਨੂੰ ਕੱਲ੍ਹ ਵੀ ਬੈਸਟ ਅਵਾਰਡ ਮਿਲਿਆ ਇਕੋ ਸਿਸਟਮ ਜਿਹੜਾ ਸਟਾਰਟਅਪਸ ਲਈ ਅਸੀਂ ਬਣਾਇਆ। ਉਸ ਤੋਂ ਪਹਿਲਾਂ ਈਜ਼ ਆਫ ਡੂਇੰਗ ਬਿਜ਼ਨਸ the award ਮਿਲਿਆ। ਇਹ ਦੋਨੋਂ ਅਵਾਰਡ ਗਵਰਨਮੈਂਟ ਆਫ ਇੰਡੀਆ ਤੋਂ ਮਿਲੇ ਆ। ਔਰ ਜਿੰਨੀ ਪਿਛਲੇ ਸਾਲ ਇਨਵੈਸਟਮੈਂਟ 12 ਮਹੀਨਿਆਂ 'ਚ ਹੋਈ ਸੀ, ਉਨੀ ਉਸ ਤੋਂ ਡਬਲ ਐਸ 9 ਮਹੀਨਿਆਂ 'ਚ ਹੋ ਚੁੱਕੀ। ਤੇ ਅਸੀਂ ਅਗਲੇ 3 ਮਹੀਨਿਆਂ 'ਚ ਵੀ ਸਾਨੂੰ ਉਮੀਦ ਹੈ ਹੋਰ ਕਾਫੀ ਇਨਵੈਸਟਮੈਂਟ ਆਏਗੀ।
ਸਾਹਿਬ, ਹਲਵਾਰਾ ਏਅਰਪੋਰਟ ਤੇ exhibition centre industry
ਦੇਖੋ, exhibition centre ਤਾਂ ਪੰਜਾਬ ਐਗਰੋ ਦੀ ਜਗ੍ਹਾ ਤੇ ਆ ਰਹੇ, ਜਲੰਧਰ ਬਾਈਪਾਸ। ਉਹ ਸਾਡੀ ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਬੋਰਡ ਹੈ, ਉਹ ਟੈਂਡਰ ਲਗਾ ਰਹੇ ਆ, ਬੜੀ ਜਲਦੀ ਉੱਥੇ ਆ ਜਾਏਗਾ ਐਗਜ਼ੀਬਿਸ਼ਨ। ਹਲਵਾਰਾ ਏਅਰਪੋਰਟ ਜਿਹੜਾ ਹੈਗਾ, ਉਹ ਬਿਲਕੁਲ ਤਿਆਰ ਹੈ। ਹੁਣ ਸਿਰਫ ਕੋਈ ਟੈਕਨੀਕਲ ਰੀਜ਼ਨ ਪਿੱਛੇ ਥੋੜ੍ਹੀ ਜਿਹੀ ਡਿਲੇ ਹੈ। ਸਿਕਿਉਰਿਟੀ ਵਾਲਿਆਂ ਦੀ ਵੀ ਟ੍ਰੇਨਿੰਗ ਚਾਲੂ ਹੋ ਗਈ ਹੈ। ਬੜੀ ਜਲਦੀ ਹਲਵਾਰਾ ਏਅਰਪੋਰਟ
ਲੱਗਦਾ ਨਹੀਂ ਕਿ ਹਲਵਾਰਾ ਏਅਰਪੋਰਟ ਦੇ ਮਾਮਲੇ 'ਚ ਰਾਜਨੀਤੀ ਹੋ ਰਹੀ ਹੈ ਕੇਂਦਰ ਤੇ ਪੰਜਾਬ?
ਮੈਂ ਤਾਂ ਨਹੀਂ ਸਮਝਦਾ। ਜੇ ਹੋ ਰਹੀ ਹੈ ਤਾਂ ਗਲਤ ਹੋ ਰਹੀ, ਹੋਣੀ ਨਹੀਂ ਚਾਹੀਦੀ, ਬਟ ਮੇਰੇ ਖਿਆਲ ਨਹੀਂ ਇਹ ਜਲਦੀ ਚਾਲੂ ਹੋ ਜਾਏਗਾ। ਮੈਂ ਜੇ ਰਿਕੁਐਸਟ ਕਰੂੰਗਾ, ਜਿਹੜੀ ਸੈਂਟਰਲ ਗਵਰਨਮੈਂਟ ਏਜੰਸੀਜ਼ ਵੀ ਹੈ ਜਿਹੜੀਆਂ ਇਨਵੋਲਵਡ ਹੈ ਏਅਰਪੋਰਟ ਚਾਲੂ ਕਰਨ 'ਚ, ਪੰਜਾਬ ਸਰਕਾਰ ਵੱਲੋਂ ਸਾਰਾ ਕੰਮ ਹੋ ਗਿਆ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਲਦੀ ਤੋਂ ਜਲਦੀ ਸਾਨੂੰ ਸਾਰੇ ਐਨਓਸੀ ਦੇ ਦਿੱਤੇ ਜਾਣ ਤਾਂ ਕਿ ਏਅਰ ਇੰਡੀਆ ਇੱਥੋਂ ਫਲਾਈਟਸ ਚਾਲੂ ਕਰ।
ਲਾਸਟ ਕੁਐਸਚਨ ਹੈ, ਲੋਕਲ ਬਾਡੀ ਦਾ ਵੀ ਮਹਿਕਮਾ ਹੁਣ ਤੁਸੀਂ ਸੰਭਾਲ ਰਹੇ ਹੋ, ਲੁਧਿਆਣਾ ਨੂੰ ਲੈ ਕੇ ਕਾਫੀ ਜਿਹੜਾ ਵਾ ਸੜਕਾਂ ਤੇ ਹੋਰ ਕੁਝ ਚੀਜ਼ਾਂ ਦੀ ਜਿਹੜੀ ਜ਼ਰੂਰਤ ਹੈ, ਕਦੋਂ ਤੱਕ ਉਹ ਪੂਰੀਆਂ ਹੋਣ ਦੀ ਉਮੀਦ?
ਸਾਰਾ ਕੁਝ ਹੋਏਗਾ। ਅੱਜ ਵੀ ਮੈਂ ਕਮਿਸ਼ਨਰ ਸਾਹਿਬ ਨਾਲ ਬੈਠਾ ਸੀ ਘੰਟਾ ਡੇਢ ਔਰ ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਕਿ ਲੁਧਿਆਣਾ ਬਦਲਿਆ ਹੋਇਆ ਔਰ ਬਹੁਤ ਵਧੀਆ ਸ਼ਹਿਰ ਹੋਏਗਾ।
ਸਪੀਚ ਦੇ ਵਿੱਚ ਨਿਊ ਇੰਡਸਟਰੀਅਲ ਪਾਲਿਸੀ ਦਾ ਜ਼ਿਕਰ ਕੀਤਾ ਹੈ, ਨਿਊ ਇੰਡਸਟਰੀ ਪਾਲਿਸੀ ਕੀ ਹੈ ਤੇ ਇਹਦੇ ਵਿੱਚ ਕੀ
ਇਹ ਜੀ ਅਸੀਂ ਸਾਰੀ ਇੰਡਸਟਰੀਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਰੋਬਸਟ ਪਾਲਿਸੀ ਹੋਏਗੀ ਤਾਂ ਕਿ ਹੋਰ ਇਨਵੈਸਟਮੈਂਟਾਂ ਇੱਥੇ ਆਉਣ ਔਰ ਜਿਹੜੇ ਸਾਡੇ ਇੰਡਸਟਰੀਲਿਸਟ ਭਰਾ ਇੱਥੇ ਕੰਮ ਕਰ ਰਹੇ, ਉਹ ਵੀ ਐਕਸਪੈਂਡ ਕਰਨ ਤੇ ਬਾਹਰੋਂ ਵੀ ਆਉਣ।
ਸਰ, ਲਾਸਟ ਕੁਐਸਚਨ ਹੈ ਸਰ, ਜਿਸ ਤਰ੍ਹਾਂ ਜੀਐਸਟੀ ਢਿੱਲੋਂ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ, ਉਹਨੂੰ ਕਿੱਦਾਂ ਦੇਖਦੇ ਹੋ?
ਦੁਖੀ ਨੇ।
ਬਿਜਲੀ ਦੀ ਤਾਰਾਂ। ਉਹ ਦੇਖੋ, ਇੱਕ ਸਬ ਡਿਵੀਜ਼ਨ 'ਚ ਅਸੀਂ ਕਰਤਾ ਹੈਗਾ, ਹੁਣ ਪੂਰੇ ਪੰਜਾਬ ਦੇ ਟੈਂਡਰ ਅਸੀਂ ਲਗਾਤੇ ਆ। ਤੁਸੀਂ ਜਲਦੀ ਦੇਖੋਗੇ ਇੱਥੇ ਤਾਰਾਂ ਲਟਕਦੀਆਂ, ਤੁਹਾਨੂੰ ਪੰਜਾਬ 'ਚ ਨਹੀਂ ਦਿਸਣਗੀਆਂ। Thank you.
ਜਿੱਦਾਂ ਜੀਐਸ ਢਿੱਲੋਂ ਵੱਲੋਂ ਇੱਕ ਆਹ ਉਪਰਾਲਾ ਸ਼ੁਰੂ ਕੀਤਾ ਗਿਆ।
ਕਿਹੜਾ ਉਪਰਾਲਾ?
Intext expo ਜੋ ਲਿਆਂਦੀ ਸੀ ਯੂਨੀਵਰਸਿਟੀ ਸ਼ੁਰੂ।
ਇਹ ਬਹੁਤ ਹੀ ਵਧੀਆ ਹੈਗਾ, ਵੈਰੀ ਨਾਈਸ। ਚਲੋ।
ਚਲੋ ਭਾਈ ਸਾਹਿਬ।